ਦਾਸਪੁਰ ਦੇ ਦਿਨਾਨਗਰ ਥਾਣੇ ਅਧੀਨ ਪੈਂਦੇ ਪਿੰਡ ਅਬਲਖੇਰ ਦੇ ਵਾਸੀ ਪਾਸਟਰ ਜਸ਼ਨ ਗਿੱਲ ਵੱਲੋਂ BCએ ਦੀ 21 ਸਾਲਾ ਵਿਦਿਆਰਥਣ ਨਰਬਲਾਤਕਰ ਦੇ ਮਾਮਲੇ ਵਿੱਚ ਪੁਲਿਸ ਪ੍ਰਸ਼ਾਸਨ ਘੇਰਦਾ ਨਜ਼ਰ ਆ ਰਿਹਾ ਹੈ ਹਾਲਾਂਕਿ ਇਹ ਮਾਮਲਾ ਜੁਲਾਈ 2023 ਚ ਉਸ ਖਿਲਾਫ ਦਰਜ ਕੀਤਾ ਗਿਆ ਸੀ ਪਰ ਕਰੀਬ 2 ਸਾਲ ਬੀਤ ਜਾਣ ਤੇ ਵੀ ਪੁਲਿਸ ਦੋਸ਼ੀਆਂ ਨੂੰ ਫੜਨ 'ਚ ਕਾਮਯਾਬ ਨਾ ਹੋਣ ਕਾਰਨ ਪੁਲਿਸ ਦੀ ਕਾਰਜ ਪ੍ਰਣਾਲੀ ਤੇ ਸਵਾਲੀਆ ਨਿਸ਼ਾਨਾ ਲੱਗ ਗਿਆ ਹੈ ਦੂਜੇ ਪਾਸੇ ਮ੍ਰਿਤਿਕ ਦੇ ਪਿਤਾ ਵੱਲੋਂ ਚੰਡੀਗੜ੍ਹ ਵਿੱਚ ਪ੍ਰੈਸ ਕਾਨਫਰੰਸ ਕਰਕੇ ਪੁਲਿਸ ਤੇ ਕਈ ਗੰਭੀਰ ਦੋਸ਼ ਲਾਏ ਜਾਣ ਤੋਂ ਬਾਅਦ ਇਹ ਮਾਮਲਾ ਹੋਰ ਭੱਗ ਗਿਆ ਹੈ ਜਿਸ ਤੋਂ ਬਾਅਦ ਪੁਲਿਸ ਪ੍ਰਸ਼ਾਸਨ ਡੀਐਸਪੀ ਗੁਰਦਾਸਪੁਰ ਅਮੋਲਕ ਸਿੰਘ ਰਾਹੀਂ ਵੀਡੀਓ ਜਾਰੀ ਕਰਕੇ ਮੁਲਜ਼ਮਾਂ ਨੂੰ ਜਲਦ ਗ੍ਰਿਫਤਾਰ ਕਰਨ ਦਾ ਦਾਵਾ ਕੀਤਾ। ਪਰ ਇਹ 2023 ਦੀ ਹੈ ਜੀ 5ਵੇਂ ਮਹੀਨੇ ਦੀ। ਤੇ ਬੇਟੀ ਦੀ ਮੌਤ ਹੋ ਜਾਂਦੀ ਹੈ ਜੀ ਪਾਸਟਰ ਜਸ਼ਨ ਕੇ ਲਈ ਰਹੀ ਜੀ ਪਿੰਡ ਬਲਖਰ ਦਾ ਤੇ ਅਦੇ ਚਰਚ ਵਿੱਚ ਮੇਰੀ ਸਾਰਾ ਪਰਿਵਾਰ ਸਾਡਾ ਜਾਂਦਾ ਰਿਹਾ ਜੀ ਔਰ ਇਹਨੇ ਆਪਣੀ ਮੇਰੀ ਬੇਟੀ ਨੂੰ ਆਪਣੇ ਚਾਸੀ ਵਿੱਚ ਲੈ ਕੇ ਉਹਦੇ ਨਾਲ ਰੇਪ ਕਰਦਾ ਰਿਹਾ ਔਰ ਉਹਨੂੰ ਗਰਭ ਪਾਤ ਪੁਰਾ ਕਲਮੰਤ ਕੋਰ ਪਿੰਡ ਗੋਤ ਕੋਕਰ ਦੀ ਰਹਿਣ ਵਾਲੀ ਹੈ ਜੀ ਜਿਹਦੇ ਕੋਲੋਂ ਘਰਾਇਆ ਜੀ ਔਰ ਪੁਲਿਸ ਵਾਲੇ ਅਜੇ ਤੱਕ ਉਹਦਾ ਨਾਮ ਜਿਹੜਾ ਯੂ ਪਰਚੇ ਵਿੱਚ ਨਿਕਾ ਰਹੇ ਜੀ ਉਦੇ ਵਾਸਤੇ ਅੱਜ ਆਏ ਆ ਜੀ ਆਪਾਂ ਵੀ ਉਹਦਾ ਨਾਮ ਜਰਾ ਵਿੱਚ ਲਿਖਾਈ ਜਾਏਗੀ ਕਲੰਤਕੌਰ ਦਾ ਉਸ ਤੋਂ ਬਾਅਦ ਕਿ ਉਹ ਫਾਦਰ ਫੜਿਆ ਨਹੀਂ ਨਹੀਂ ਜੀ ਹਜੇ ਤੱਕ ਪਾਸਟਰ ਫੜਿਆ ਨਹੀਂ ਗਿਆ ਜੀ ਹੁਣ ਐਸਐਸਪੀ ਸਾਹਿਬ ਨੇ ਸਾਨੂੰ ਉਹ ਸੱਦਾ ਆਇਆ ਵੀ ਆਪਣੀਆਂ ਆਪਾਂ ਟੀਮਾਂ ਗਠਨ ਕੀਤੀਆਂ ਨੇ ਜੀ ਜਿਹੜੀਆਂ ਉਹਨੂੰ ਜੰਮੂ ਵਿੱਚ ਫੜਨ ਵਾਸਤੇ ਗਈਆਂ ਨੇ ਜੀ ਹੁਣ ਸਾਨੂੰ ਐਸਐਸਪੀ ਸਾਹਿਬ ਕੋਲੋਂ ਉਮੀਦ ਹੈ ਵੀ ਜਲਦੀ ਤੋਂ ਜਲਦੀ ਪਾਸਟਰ ਨੂੰ ਗ੍ਰਿਫਤਾਰ ਕਰ ਲੈਣਗੇ ਜੀ ਅੱਜ ਮੁਖੀ ਬਣਾਉਂਦਾ ਬਦਲ ਗਿਆ ਬਾਕਸ ਗੜੀ ਆਸੇ ਪੂਰੇ ਦੂਜੇ ਹੜਨ ਦੋ ਤਿੰਨ ਦਾ ਸੈਟ ਦਾ ਜਿਹੜਾ ਮੁਖੀ ਹੋਰ ਬਤਲ ਗਿਆ ਨੀਓਪੀਨਿੰਗ ਸਰ ਕਿੰਨੇ ਅਸਾ ਤੁ ਜਮਿਆ ਕਰੇ ਘਰ ਜਮਿਆ ਪੂਰੀ ਬੋਲ ਕੇ ਬੋਲੋ ਬੀ ਕੁਮੈ ਮੈਨੂੰ ਤੇ ਹੁਣ ਪਤਾ ਨਹੀਂ ਗਿਆ ਕਿੰਨਾ ਟਾਈਮ ਕਿਉਂ ਲੱਗਿਆ ਤੁਹਾਡੀ ਇੰਨਾ ਟਾਈਮ ਜੀ ਪਹਿਲੇ ਜਿਹੜੇ ਐਸ ਐਚਓ ਸੀ ਐਸ ਆਈ ਰਵਿੰਦਰ ਕੁਮਾਰ ਹੀ ਜਤਿੰਦਰ ਜੋਤੀ ਹੀ ਐਸ ਐਚਓ ਐਸ ਐਸਪੀ ਡੀ ਐਸਪੀ ਹੀ ਮੰਗਲ ਸਿੰਘ ਇਹਨਾਂ ਨੇ ਜੀ ਸਿੱਧੀ ਗੱਲ ਹੈ ਜੀ ਪੈਸਾ ਖਾਦਾ ਤਾਂ ਹੀ ਮੈਨਾਂ ਕੋਲੋਂ ਜਾਂਦਾ ਹੀ ਇਹ ਮੈਨੂੰ ਦਬਕੇ ਉਦੋਂ ਮਾਰਦੇ ਸੀ ਵੀ ਤੂੰ ਰਾਜਨਾਮਾ ਕਰ ਜੀ ਤੇ ਇਹਨਾਂ ਨੇ ਕੋਈ ਮੇਰੀ ਸੁਣਵਾਈ ਨਹੀਂ ਕੀਤੀ ਜਦ ਕਿ ਮੈਂ ਆਪਣੇ ਤੌਰ ਤੇ ਫੇਰ ਦੁਬਾਰਾ ਹੁਣ ਆਪਣੇ ਤੌਰ ਤੇ ਜੰਮੂ ਜਾਂਦਾ ਰਿਆਂ ਜੀ ਉੱਥੇ ਉਹਨਾਂ ਦੀਆਂ ਪਾਸਟਰਾਂ ਦੀਆਂ ਜਿਹੜੀਆਂ ਵੀਡੀਓ ਮੈਂ ਬਣਾ ਕੇ ਲਿਆਂਦੀਆਂ ਔਰ ਉਹਨਾਂ ਦੀਆਂ ਨੈਟ ਤੇ ਜਿਹੜੀਆਂ ਉਹਨਾਂ ਨੇ ਵੀਡੀਓ ਪਾਈਆਂ ਉਹ ਦਿਖਾਈਆਂ ਮੈਂ ਪੁਲਿਸ ਨੂੰ ਆ ਕੇ ਪੁਲਸਵਾਲਿਆਂ ਨੂੰ ਦਿਨੇ ਨਗ ਦੇ ਐਸ ਐਚਓ ਸਾਹਿਬ ਨੂੰ ਮੈਂ ਦਿਖਾਈਆਂ 4 ਤਰੀਕ ਤੇ ਮੇਰਾ ਨਾਮ ਸਿਮਰਜਿਸ ਮਮਾਨ ਹੈ ਜੋ ਮੈਂ ਹਾਲੀ ਤੋ ਰਹਿਣ ਵਾਲਾ ਤੇ ਜਿਹੜਾ ਇਹਨਾਂ ਨੇ ਅਪਰੋਚ ਕੀਤੀ ਸੀ ਸਰ ਮੇਰੀ ਹੈਲਪ ਕੀਤੀ ਜਾਵੇ ਘਟਨਾ ਇਹ ਸੀਗੀ ਜਿਹੜੀ ਦਿਨਨਗਰ ਕੁੜੀ ਪੜਦੀ ਸੀ BCA ਦੇ ਲਾਸਟ ਇਗਜ਼ਾਮ ਸੀਗਾ ਜਿਹੜਾ ਕਿ ਜਸ਼ਨ ਗਿੱਲ ਪਾਸਟਰ ਸੀਗਾ ਉਹ ਕੁੜੀ ਨਾਲ ਬਲਤਕਾਰ ਕਰਦਾ ਰਿਹਾ ਰਿਲੇਸ਼ਨ ਬਣਾਉਂਦਾ ਰਿਹਾ ਤੇ ਜਿਹੜੀ ਕਿ ਉਹ ਕੁੜੀ ਆਪਣੇ ਘਰ ਦੇ ਨਾਲ ਉਹਨੂੰ ਡਰਾਉਂਦਾ ਰਿਹਾ ਡਰਾਉਣ ਤੋਂ ਬਾਅਦ ਵੀ ਤੇਰੇ ਘਰ ਦੇ ਨਾਲ ਮਾਰ ਦਿੱਤਾ ਜਾਊਗਾ ਤੇਰੇ ਭਰਾ ਨੂੰ ਮਾਰ ਦਿੱਤਾ ਜਾਊਗਾ ਤੇ ਫਿਰ ਜਿਹੜਾ ਜਸ਼ਨ ਗਿੱਲ ਹੈ ਫਿਰ ਉਹਨੇ ਪਰਚਾ ਦਰਦ ਨਹੀਂ ਕਰਦਾ ਜਦੋਂ ਹਸਪੀਟਲ ਪ੍ਰੈਗਨੈਂਟ ਹੋ ਜਾਂਦੀ ਏ ਕੁੜੀ ਤੇ ਹਸਪੀਟਲ ਲਈ ਉਹਨੇ ਇੱਕ ਪ੍ਰਾਈਵੇਟ ਹਸਪੀਟਲ ਤੇ ਲੈ ਕੇ ਜਾਂਦੇ ਆ ਪ੍ਰਾਈਵੇਟ ਜਿਹੜੀ ਕਲਵੰਤ ਕੌਰ ਦਾ ਹਸਪੀਟਲ ਸੀਗਾ ਕਿਸੇ ਪਿੰਡ 'ਚ ਸੀਗਾ ਉਹਨੇ ਆਪਣੇ ਘਰ 'ਚ ਖੋਲ ਰੱਖਿਆ ਸੀਗਾ ਉਤੋਂ ਬਾਅਦ 'ਚ ਉਹ ਕੁੜੀ ਦਾ ਅਬੋਰਸ਼ਨ ਹੋ ਜਾਂਦਾ ਜਦੋਂ ਅਬੋਰਸ਼ਨ ਤੋਂ ਬਾਅਦ ਕੁੜੀ ਨੂੰ ਹਸਪੀਟਲ 'ਚ ਆਪਣੇ ਘਰ ਆ ਕੇ ਦੱਸਦੀ ਮੇਰਾ ਅਬੋਰਸ਼ਨ ਕਰਾਇਆ ਉਤੋਂ ਬਾਅਦ ਦੋ ਨਾਲ ਹੀ ਇੱਕ ਦਿਨ ਬਾਅਦ ਦੋ ਦਿਨ ਬਾਅਦ ਉਹਦੇ ਬਲੀਡਿੰਗ ਸ਼ੁਰੂ ਹੋ ਜਾਂਦੀ ਹੈ ਪੇਨ ਹੋ ਜਾਂਦਾ ਪੇਨ ਹੋਣ ਤੋਂ ਬਾਅਦ ਹੀ ਵੱਡੇ ਹਸਪੀਟਲ ਲੈ ਕੇ ਜਾਂਦੇ ਆ ਉੱਥੋਂ ਦੇ ਅਧਿਕਾਰੀਆਂ ਨੂੰ ਜਿਹੜੇ ਡਾਕਟਰ ਵੀ ਸੀਗੇ ਉਹਨਾਂ ਨੇ ਤੋੜ ਮਰੋੜ ਕੇ ਇਹਨਾਂ ਦਾ ਜਿਹੜੀ ਪੋਸਟ ਮੌਰ ਰਿਪੋਰਟ ਸੀਗੀ ਜਿਹੜੇ ਦੂਜੀ ਕਲਵੰਤਪੌਰ ਦਾ ਨਾਂ ਕੱਢ ਦਿੱਤਾ ਸੀਗਾ ਕਿਉਂਕਿ ਉਹ ਤਾਂ ਆਪਣੇ ਘਰ ਚ ਹੀ ਕੋ ਚਲਾਉਂਦੀ ਸੀਗੀ ਜਿਹੜਾ ਆਪਣਾ ਹਸਪੀਟਲ ਚੋਂ ਘਰ ਤੇ ਚਲਾ ਰਹੀ ਸੀਗੀ ਜਿਹੜਾ ਕਿ ਜਸ਼ਨ ਗਿੱਲ ਦਾ ਐਡਾ ਕੋ ਮਤਲਬ ਰਤਬਾ ਬਣਾ ਰੱਖਿਆ ਅਸੀਂ ਗੁਰਦਾਸਪੁਰ ਚ ਕਿ ਮੇਰੇ ਤੋਂ ਸਾਰਾ ਪ੍ਰਸ਼ਾਸਨ ਮੇਰੀ ਜੇਬ ਚ ਹੈ ਤੇ ਇਹਨਾਂ ਨੂੰ ਘਾਮ ਘਾ ਕੇ ਇਹ ਬੰਦੇ ਦੀ ਪਹਿਲਾਂ ਜੋ ਐਸਐਚਓ ਜਤਿੰਦਰ ਜੋਤੀ ਜੀ ਜਿਹੜੇ ਦਿਨਾਂ ਲਗਤ ਥਾਣੇ ਦੇ ਸੀਗੇ ਇਹਨਾਂ ਦੀ ਕਿਸੇ ਨੇ ਬਾਹ ਨਹੀਂ ਫੜੀ ਬਲਵੀਰ ਸਿੰਘ ਸੀਗੇ ਇਹਨਾਂ ਨੇ ਕਿਸੇ ਦੀ ਵਾਹ ਨਹੀਂ ਫੜੀ ਕਿ ਵਿੱਚ ਡੀਐਸਟੀ ਇਨਵੋਲਵ ਸੀ ਜੰਮੂ ਦੇ ਐਸਪੀ ਸੀਗੇ ਜਿਨ੍ਹਾਂ ਨੇ ਇਹਨੂੰ ਦੱਬ ਕੇ ਡਰਾਉਣਾ ਧੰਗਾਉਣਾ ਸ਼ੁਰੂ ਕਰ ਦਿੱਤਾ ਉਸ ਤੋਂ ਬਾਅਦ ਇਹ ਬੰਦਾ ਘਰ ਤੋਂ ਬੇਕਾਰ ਹੋ ਗਿਆ ਘਰ ਛੱਡ ਕੇ ਬਾਹਰ ਕਿਤੇ ਰਹਿਣ ਲੱਗ ਗਿਆ ਤੇ ਘਰ ਦੀ ਵਿਚਾਰੇ ਦੀ ਹਾਲਾਤ ਕੁਛ ਐਦਾਂ ਦੇ ਹੋ ਗਏ ਜਿਹੜਾ ਬਰਦਾਸ਼ਤ ਨੂੰ ਛੱਡਣਾ ਕਿ ਡਰਦਾ ਡਰਦਾ ਰਿਹਾ ਬੰਦਾ ਡਰਨ ਤੋਂ ਬਾਅਦ ਇਹਨੇ ਤੱਕੇ ਖਾਣ ਤੋਂ ਬਾਅਦ ਚਲੋ ਮੇਰੇ ਨਾਲ ਅਪਰੋਚ ਕੀਤੀ ਕਿ ਭਾਈ ਸਾਹਿਬ ਮੇਰੇ ਨਾਲ ਤੱਕਾ ਹੋਇਆ ਵੀ ਐਦਾਂ ਐਦਾਂ ਵੀ ਤੁਸੀਂ ਜਿਹੜਾ ਕੁੜੀ ਨੂੰ ਇਨਸਾਫ ਦਵਾਏ ਬਲਜਿੰਦਰ ਪਾਸਟਰ ਜਿਹੜਾ ਜੇਲ੍ਹ ਭੇਜਿਆ ਜੀ ਉਹਨੂੰ ਸਜ਼ਾ ਉਮਰ ਕੈਦ ਹੋਈ ਹੈ ਕਹਿੰਦੇ ਭਾਈ ਮੇਰੀ ਫਿਲਮ ਕੀਤੀ ਜAVE ਇਹਨੂੰ ਵੀ ਸਜ਼ਾ ਹੋਣੀ ਚਾਹੀਦੀ ਹੈ ਇਹ ਆਮ ਘੁੰਮਦਾ ਪਿਆ ਸ਼ਰਿਆਮ ਘੁੰਮਦਾ ਬਰਦਾਸਪੁਰ ਚਰਚ ਲਾਉਂਦਾ ਜੰਮੂ ਚਰਚ ਲਾਉਂਦਾ ਇਹ ਬੰਦਾ ਜਸ਼ਨ ਗਿੱਲ ਜਿਹੜਾ ਹੁਣ ਉਹ ਤੋਂ ਬਾਅਦ ਮਤਲਬ ਆਪਣੇ ਭਤੀਜੇ ਨੂੰ 에ਅਰਪੋਰਟ ਤੇ ਛੱਡਣ ਜਾਂਦਾ ਜਦ ਕਿ ਪੁਲਿਸ ਨੂੰ ਪਤਾ ਸੀਗਾ ਸਾਰਾ ਕੁਝ ਉਹ ਫਿਰ ਵੀ ਜਦੋਂ ਭਾਈ ਸਾਹਿਬ ਨੇ ਅਪਰੋਚ ਕੀਤੀ ਕਿ ਉਹ ਬੰਦਾ ਜੰਮੂ ਹੈ ਜੰਮੂ ਤੋਂ ਬਾਅਦ ਵੀ ਉਹਨੂੰ ਅਰੈਸਟ ਨਹੀਂ ਕੀਤਾ ਗਿਆ ਸੀ ਜਿਹੜਾ ਜੋਤੀਜੀ ਸੀਗਾ ਉਹ ਤੇ ਉਲਟਾ ਡਰਾਣਾ ਧਮਗਾਣਾ ਸ਼ੁਰੂ ਕਰਦਾ ਸੀਗਾ ਜੀ ਇੱਕ ਕੁੜੀ ਦੀ ਇਹ ਸੀਗੀ ਜੀ 21 A ਸੀ 21 A ਸੀਗੀ ਉਸ ਟਾਈਮ ਜੀ ਇੱਕ ਸਵਾਲ ਦਾ ਜਵਾਬ ਚਾਹੀਦਾ ਜੀ ਜਿਆ ਪ੍ਰਸ਼ਾਸਨ ਜਦੋਂ ਰੇਪ ਕੇਸ ਹੁੰਦਾ ਇਹ ਰੇਪ ਇਸ ਬਾਅਦ ਚ ਬੰਦੇ ਪਹਿਲੇ ਅਰੈਸਟ ਕੀਤੇ ਜਾਂਦੇ ਆ ਇਸ ਕੇਸ ਦੇ ਵਿੱਚ ਪ੍ਰਸ਼ਾਸਨ ਨੇ ਫੇਲੀਅਰ ਕੋ ਕੀਤੀ ਆ ਕਿ ਇਹ ਕੁੜੀ ਦਾ ਮਰਦਰ ਵੀ ਹੋ ਜਾਂਦਾ ਆ ਦੋ ਪਿਤਾ ਘਰ ਗਿਆ ਤੇ ਇਸ ਤੱਕ ਦੋ ਸਾਲ ਜਿਹੜੇ ਆ ਇਹਨੂੰ ਕਿਦਾਂ ਦੇਖੀਏ ਦੇਖੋ ਜੀ ਉਸ ਟਾਈਮ ਜਿਹੜੇ ਇਨਸਪੈਕਟਰ ਸਾਹਿਬ ਸੀ ਦੀਨਾ ਨਗਰ ਦੇ ਜਤਿੰਦਰ ਜੋਤੀ ਜੀ ਇਹਨਾਂ ਦੀ ਮਤਲਬ ਬਾਹ ਫੜੀ ਨਹੀਂ ਪਰਚਾ ਵੀ ਕਟੋ ਘਟਾ ਇਹਨਾਂ ਨੇ 65 ਦਿਨ ਤੱਕ ਦੇਖਾ ਕਿ ਚਲੋ ਪਰਚਾ ਦਰਜ ਹੋ ਜਾਂਦਾ ਪਰਚਾ ਦਰਜ ਹੋਣ ਤੋਂ ਪਹਿਸੇ 375 304 ਧਾਰਾ ਲਾ ਦਿੱਤੀ ਗਈ ਹੈ ਜਦ ਕਿ ਉਹ ਕੁੜੀ ਦਾ ਮਰਡਰ ਹੋਇਆ ਮਰਡਰ ਹੋਣ ਤੋਂ ਬਾਅਦ ਜਿਹੜਾ ਮਤਲਬ ਮਰਡਰ ਹੋਣ ਤੋਂ ਬਾਅਦ ਤੁਸੀਂ ਮੰਨ ਲਿਓ ਚਲੋ 65 ਦਿਨ ਬਾਅਦ ਪਰਚਾ ਦਰਜ ਹੁੰਦਾ ਤੇ ਉਤੋਂ ਬਾਅਦ ਜਿਹੜੇ ਫਿਰ ਪਰਚਾ ਦਰਜ ਹੋਣ ਤੋਂ ਬਾਅਦ ਉਹ ਬੰਦਾ ਸ਼੍ਰੀਆਮ ਘੁੰਮਦਾ ਸ਼੍ਰੀਆਮ ਚਰਚ ਲਾਉਂਦਾ ਮਤਲਬ ਇੱਡਾ ਇੱਕ ਦਬਾਅ ਬਣਾ ਰੱਖਿਆ ਸੀ ਉਹ ਬੰਦੇ ਨੇ ਇਹਨਾਂ ਦੀ ਫੈਮਿਲੀ ਤੇ ਕਿ ਇਹਨੇ ਡਰਨ ਤੋਂ ਬਾਅਦ ਬੰਦੇ ਘਰ ਛੱਡ ਗਏ ਸੀਗੇ ਉਤੋਂ ਬਾਅਦ ਇਹਨਾਂ ਨੇ ਹੁਣ ਜਦੋਂ ਮੈਨੂੰ ਅਪਰੋਚ ਕੀਤੀ ਤਾਂ ਹੁਣ ਕਾ ਪੁਲਿਸ ਨੇ ਕਾਰਵਾਈ ਕਰਦੀ ਹੈ ਉਹਨਾਂ ਦੇ ਅਲੱਗ-ਅਲੱਗ ਟੀਮਾਂ ਆਪਣੀਆਂ ਭੇਜ ਚੁੱਕੀਆਂ ਹਨ ਮੋਹਾਲੀ ਦੀ ਟੀਮ ਵੀ ਬੁਲਾਈ ਹੈ ਕਿ ਇਹਨੂੰ ਅਰੈਸਟ ਕੀਤਾ ਜਾਵੇ ਤੇ ਸਾਨੂੰ ਪੁਲਿਸ ਨੇ ਅੱਜ ਬਹੁਤ ਪ੍ਰਸਾਦਿਤ ਹੈ ਤਾਂ ਅਜੇ ਪਹਿਲਾ ਚੱਲ ਨਹੀਂ ਸੀਗਾ ਪਰ ਨਹੀਂ ਕਿਹਾ ਜੀ ਉਹ ਦੋਸੀ ਉਹ ਪੁਲਸਾਂ ਨੇ ਵੀ ਬਿਲਕੁਲ ਨਾਲ ਤੁਸੀਂ ਅਸੀਂ ਹਾਈ ਕੋਰਟ ਜਾਵਾਂਗੇ ਜੀ ਇਹ ਤਾਂ ਕੋਈ ਸ਼ੱਕ ਨਹੀਂ ਜੇਪਰ ਜਾਵਾਂ ਤੇ ਦੂਜੀ ਗੱਲ ਜਿਹੜਾ ਕਿ ਇਹਨਾਂ ਨੇ ਪੈਸੇ ਖਾਤੇ ਸੀ ਸ਼ਰਾਮ ਕਾਉ ਨੇ ਪੈਸੇ ਖਾਤੇ ਸੀ ਪਹਿਲਾਂ ਆਪਾਂ ਤਾਂ ਕਹਿੰਦੇ ਪਹਿਲਾਂ ਵੀ ਵੀਡੀਓ ਚ ਬੋਲੇ ਕਿ ਨੇ ਪੈਸੇ ਲੈ ਦੇ ਕੇ ਸਾਰਾ ਕੁਝ ਜਿਹੜਾ ਹਸਪੀਟਲ ਚ ਪੈਸੇ ਦਿੱਤੇ ਹਸਪੀਟਲ ਚ ਵੀ ਦਿੱਤੇ ਆ ਉਸ ਤੋਂ ਬਾਅਦ ਜੋ ਪੁਲਿਸ ਨੂੰ ਜੋਤੀ ਆ ਤੁਨੂੰ ਜੋ ਸੌਰੀ ਜਿਹੜੇ ਜਤਿੰਦਰ ਜੋਤੀ ਜੀ ਨੇ ਇਹਨਾਂ ਨੂੰ ਵੀ ਪੈਸੇ ਦਿੱਤੇ ਨੇ ਦੱਸੋ ਵੀ ਪੈਸੇ ਲੈ ਕੇ ਕਿੱਥੋਂ ਤੱਕ ਅੱਜ ਫਿਰ ਮਤੌੜ ਆ ਇਸ ਇਮੀਡੀਅਟ ਦੀ ਵੱਡੀ ਤਾਕਤ ਐ ਕਿ ਉਹਨਾਂ ਨੂੰ ਡਰਨ ਦੀ ਲੋੜ ਨਹੀਂ ਕੋਈ ਹੋਰ ਮਾਮਲਾ ਇਦਾਂ ਦਾ ਵੀ ਬਹੁਤ ਸਾਰੇ ਹੋਣਗੇ ਜਿਹੜੇ ਜਸ਼ਨ ਗਿੱਲੂ-ਗੱਲੂ ਕੀਤੇ ਗਏ ਹੋਣਗੇ ਜਿਹੜੇ ਲੋਕ ਡਰਦੇ ਅੱਜ ਸਾਹਮਣੇ ਨੇ ਜਿਵੇਂ ਕਿ ਬਲਜਿੰਦਰ ਪਾਸਟਰ ਤੋਂ ਬਹੁਤ ਸਾਰੀਆਂ ਕੁੜੀਆਂ ਸੀ ਜਿਹੜੇ ਸਾਹਮਣੇ ਬੋਲਣ ਤੋਂ ਡਰਦੀਆਂ ਸੀਗੀਆਂ ਅੱਜ ਦੇਖੋ ਕੁੜੀਆਂ ਸਾਹਮਣੇ ਆਈਆਂ ਉਹ ਅੱਜ ਬਲਜਿੰਦਰ ਸਿੰਘ ਸਲੱਖਾਂ ਦੇ ਵਿੱਚ ਆ ਤੇ ਜਸ਼ਨ ਗਿੱਲ ਵੀ ਅੱਜ ਪੁਲਿਸ ਨੇ ਸਾਨੂੰ ਇੱਡਾ ਹੌਸਲਾ ਦਿੱਤਾ ਕਿ ਉਹ 2-4 ਦਿਨਾਂ 'ਚ ਅਰੈਸਟ ਹੋਊਗਾ ਉਸੀ ਪ੍ਰਸ਼ਾਸਨ ਦੇ ਕਹੇ ਇਹ ਤੁਹਾਡਾ ਪ੍ਰੂਫ ਹੈਗੇ ਪੈਸੇ ਦਿੱਤੇ ਦੇਖੋ ਜੀ ਸ਼੍ਰੀਆਮ ਹੀ ਕਹਿੰਦਾ ਸੀਗਾ ਉਹ ਤਾਂ ਸ਼੍ਰੀਆਮ ਕਹਿੰਦਾ ਸੀ ਨਾ ਜਸ਼ਨ ਗੇ ਲੋ ਉਹ ਜਿਹੜੇ ਬੰਦੇ ਸਰਪੰਚ ਵਗੈਰਾ ਸੀਗੇ ਉਹ ਉਸ ਟਾਈਮ ਦੇ ਤੁਸੀਂ ਕੁਝ ਨਹੀਂ ਸਾਡਾ ਵਿਗਾੜ ਸਕਦੇ ਉਹਨਾਂ ਨੇ ਖੁਦ ਕਿਹਾ ਕਿ ਤੁਸੀਂ ਕੁਝ ਨਹੀਂ ਜੋ ਤੁਸੀਂ ਜਿੱਥੇ ਮਰਜ਼ੀ ਭੱਜ ਲੋ ਤੁਹਾਡਾ ਸਾਡਾ ਕੋਈ ਕੁਝ ਨਹੀਂ ਵਿਗਾੜ ਸਕਦਾ ਹੁਣ ਲੀਕੋ ਮੰਗ ਕੀ ਹੈ ਲਾਸਟ ਕੀ ਮੰਗ ਸਾਡੀ ਇਹ ਹੈ ਜਿਹੜੀ ਇੱਕ ਕਲਵੰਤ ਕੌਰ ਦਾ ਨਾਮ ਦਰਜ ਕੀਤਾ ਜਾਵੇ ਜਿਹਨੇ ਆਪਣੇ ਘਰ ਵਿੱਚ ਹਸਪੀਟਲ ਖੋਲ ਰੱਖਿਆ ਸੀਗਾ ਉਹਦਾ ਨਾਮ ਦਰਜ ਕੀਤਾ ਜਾਵੇ ਜਿਹੜੀ ਨੇ ਵਾਸ਼ਨ ਕੀਤਾ ਸੀਗਾ ਜਿਹੜੀ 304 ਤਾਂ ਅਸੀਂ 302 ਚ ਬਣਨੀ ਚਾਹੀਦੀ ਅਸੀਂ ਇਹੀ ਮੰਗ ਕੀਤੀ 302 ਬਣਨੀ ਚਾਹੀਦੀ ਚਟਰ 302 ਤਾਂ ਬਣਨੀ ਚਾਹੀਦੀ ਤੇ ਕਿੰਨਾ ਸਾਰਾ ਕੰਮ ਹੋਇਆ ਇਹ ਐਸਐਸਵੀ ਸਾਹਿਬ ਨੇ ਡੀਆਈਜੀ ਸਾਹਿਬ ਸੁਤਿੰਦਰ ਜੀ ਨੇ ਉਹਨੂੰ ਸਾਨੂੰ ਬਹੁਤ ਫੋਸਲ ਰਿਹਾ ਤਾਂ ਫੋਨ ਤੇ ਗੱਲ ਕੀਤੀ ਬਹੁਤ ਸਾਨੂੰ ਅਗਲੇ ਕਿ ਤੁਸੀਂ ਪਰੇਸ਼ਾਨ ਨਾ ਹੋ ਤੁਹਾਡੀ ਟੀਮਾਂ ਲੱਗ ਚੁੱਕੀਆਂ ਨੇ ਉਹ ਬੰਦਾ 2 ਤੋਂ 4 ਦਿਨ ਚ ਪੜਿਆ ਜਾਊਗਾ ਇਹਦੇ ਵਿੱਚ ਜਿਹੜਾ ਮਕਦਮਾ ਤੁਸੀਂ ਕਹਿ ਰਹੇ ਹੋ ਪਹਿਲਾਂ 126 ਨੰਬਰ ਮਕਦਮਾ ਆਲਰੇਡੀ ਪਹਿਲਾਂ ਦਰਜ ਹੈਗਾ ਥਾਣੇ ਜినానਗਰ ਵਿੱਚ 36304 ਇਹਦੇ ਮਕਦਮਾ ਦਰਜ ਹੈ। ਸੋ ਇਹ ਸਬੰਧੀ ਜਿਹੜਾ ਅਕਿਊਜ਼ ਜਸ਼ਨ ਗਿੱਲ ਜਿਹੜਾ ਹੈਗਾ ਉਹ ਪੀਓ ਡਿਕਲੇਅਰ ਹੋ ਚੁੱਕਿਆ ਸੀ ਲੇਕਿਨ ਪਹਿਲਾਂ ਵੀ ਉਸਨੇ ਐਫਰਟਸ ਕਰਕੇ ਰੈਡ ਰੌੜਾ ਕੀਤੀ ਸੀ ਲੇਕਿਨ ਇਹ ਭਜਿਆ ਹੋਇਆ ਸੀ। ਸੋ ਮਾਂਜੋ ਬਦਲਦੂ ਵੱਲੋਂ ਪੀਓ ਡਿਕਲੇਅਰ ਹੋਣ ਤੋਂ ਬਾਅਦ ਹੁਣ ਫਰਦਰ ਅਸੀਂ ਟੀਮਾਂ ਅਸੀਂ ਅੱਗੇ ਲਵਾ ਕੇ ਡੀਐਸਪੀ ਇਹ ਮੋਲਕ ਡੀਐਸਪੀ ਡੇ ਉਹਨਾਂ ਦੀ ਸੂਪਰਵਾਈਜ਼ਨ ਦੇ ਵਿੱਚ ਚਾਰਜੀ ਆਈਏ ਤੇ ਐਸਚੂ ਦੀਨਾਨਗਰ ਸਮੇਤ ਹੋਰ ਕੁਰਸ ਪਾਰਟੀਆਂ ਲਗਾਈਆਂ ਗਈਆਂ ਨੇ ਸੋ ਜਲਦੀ ਅਸੀਂ ਜਸ਼ਨ ਗਿਲਨਰ ਕਪਟਾਲ ਕਰ ਲਾਂਗੇ ਸਰ ਇੰਨੀ ਢੇਲੀ ਕੋ ਵਰਦੀ ਕੇ ਦੋ ਸਾਲ ਤੋਂ ਬਾਅਦ ਲਮਾ ਕੰਮ ਕੀ ਕਾਰਨ ਲਿਆ ਸਰਨਾਚਾਰ ਨਹੀਂ 2023 ਤੋਂ ਉਸ ਟਾਈਮ ਨਹੀਂ ਇਹਨੇ ਪੁਲਿਸਫਲੂ ਐਫਰਟਸ ਕੀਤੇਗੇ ਅਸੀਂ ਲੇਕਿਨ ਕਾਫੀ ਇਹਨੂੰ ਟ੍ਰੇਸ ਕਰਨ ਦੀ ਕੋਸ਼ਿਸ਼ ਕੀਤੀ ਲੇਕਿਨ ਜਿਹੜਾ ਹੈਗਾ ਫਰਦਰ ਜਿਹੜਾ ਹੁਣ ਅਸੀਂ ਜਿਹੜੀ ਹੈਗੀ ਹੈ ਦੀ ਅੰਟੀਮਾ ਲਾ ਕੇ ਇੱਕ ਮਾਜੂਦਤਾ ਨੂੰ ਕਲੀਅਰ ਹੋ ਗਿਆ ਸੀ ਜੋ ਪ੍ਰੋਸੈਸ ਮੂਰ ਦਾ ਪ੍ਰੋਸੈਸ ਹੁੰਦਾ ਤੂ ਫਰਦਰ ਇਹਦਾ ਇੱਕ ਭਰਾ ਸੀ ਇਹਨੂੰ ਅਰੈਸਟ ਕੀਤਾ ਹੈ ਇਸੇ ਕੇਸ 'ਚ ਅਸੀਂ ਨੋਮਿਨੇਟ ਕਰ ਰਹੇ ਹਾਂ ਉਹਦਾ ਨਾਮ ਹੈਗਾ ਪ੍ਰੇਮ ਸੀ ਸੋ ਫਰਦਰ ਜਿਹੜੇ ਹੋਰ ਵੀ ਇਹਦੇ ਮੈਂਬਰ ਜਿਹੜੇ ਹੈਗੇ ਜਿਹਨੂੰ ਸ਼ੈਲਟਰ ਦੇਣਗੇ ਜਾਂ ਇਹਨੂੰ ਪਨਾਹ ਦੇਣਗੇ ਅਸੀਂ ਉਹਨਾਂ ਖਿਲਾਫ ਵੀ ਕਾਰਵਾਈ ਕਰਾਂਗੇ ਜਿਸ ਤਰ੍ਹਾਂ ਇਹ ਪ੍ਰਵਾਲ ਕਿਹਾ ਜਾ ਰਿਹਾ ਕਿ ਉਹਦੀ ਭੈਣਾ ਜਾਂ ਹੋਰ ਰਿਸ਼ਤੇਦਾਰ ਵੀ ਕੀਤੇ ਗਏ ਰੌਂਡ ਅਪ ਹਾਂ ਬਿਲਕੁਲ ਇਹਦਾ ਭਰਾ ਅਰੈਸਟ ਕੀਤਾ ਹੈਗਾ ਲੇਕਿਨ ਫਰਦਰ ਜਿਹੜੇ ਹੈਗੇ ਹੋਰ ਵੀ ਜਿਹੜੇ ਮੈਂਬਰ ਨੇ ਅਸੀਂ ਸਾਰੇ ਇਹਨਾਂ ਦੇ ਜਗ੍ਹਾ ਤੇ ਚੈੱਕ ਕਰ ਰਹੇ ਹਾਂ ਰੇਡਾ ਕਰ ਰਹੇ ਹਾਂ ਤੇ ਜਲਦੀ ਇਹਨੂੰ ਅਸੀਂ ਅਰੈਸਟ ਕਰ ਲਵਾਂਗੇ ਕਿੱਥੋਂ ਰੌਂਡ ਅਪ ਕੀਤਾ ਗਿਆ ਇਹਨੂੰ ਜੰਮੂ ਜੰਮੂ ਤੋਂ ਕਿਤਾ ਗਿਆ ਕੋਈ ਲੋਕੇਸ਼ਨ ਵੀ ਟੈਸਕ ਜੰਮੂ ਤੋਂ ਕਿشن ਬੋਲਦੀ ਵੀ ਕੋਈ ਪਾਸਪੋਰਟ ਸੀ ਸੋ ਅਸੀਂ ਇਸ ਟੈਕਨੀਕਲ ਟੀਮਾ ਤੋਂ ਲਾ ਕੇ ਅਸੀਂ ਜੰਮੂ ਸਾਈਡ ਤੋਂ ਹੀ ਲੈ ਕੇ ਆਂਦੇ ਹਾਂ ਸਾਰੀ ਮਹਾਲੀ ਤੋਂ ਵੀ ਟੀਮ ਮਹਾਲੀ ਤੋਂ ਵੀ ਟੀਮ ਆਈ ਕੋਈ ਮਹਾਲੀ ਤੋਂ ਕੋਈ ਬਣਾਈ ਹੋਈ ਟੀਮ ਕੋਈ ਵੱਖਰੀ ਨਹੀਂ ਬਿਲਕੁਲ ਨਹੀਂ ਅਸੀਂ ਸਾਰੀ ਟੈਕਨੀਕਲ ਅਸਿਸਟੈਂਸ ਲੈ ਰਹੇ ਹਾਂ ਅਸੀਂ ਕਿਉਂਕਿ ਇਹਨੂੰ ਅਰੈਸਟ ਕਰਨ ਲਈ ਕੋਈ ਸੀ ਜਿਹੜੀ ਜਿਹੜੀ ਮਹਾਲੀ ਟੈਕਨੀਕਲ ਟੀਮ ਹੈ ਜਾਂ ਉਹ ਜਿਹੜੀਆਂ ਜਿਹੜੀ ਵੀ ਜਿੱਥੇ ਵੀ ਕਿਤੇ ਸਾਨੂੰ ਲੋੜ ਪਈ ਅਸੀਂ ਉਹਨਾਂ ਨੇ ਅਸਿਸਟਸ ਲਵਾ ਗਏ ਸਰ ਰੋਪ ਲਾ ਰਹੇ ਪਰ ਉਹ ਵੀ 2 ਸਾਲ ਆਨਲ ਚਸਤੀ ਲਾਉਂਦੇ ਦੀ ਵੀਡੀਓ ਨਹੀਂ ਮੈਨੂੰ ਇਸ ਇਹ ਕੇਸ ਮੇਰੇ ਤੋਂ ਪਹਿਲਾਂ ਦਾ ਹੈਗਾ ਲੇਕਿਨ ਜਿੱਦੋਂ ਜਦੋਂ ਮੈਂ ਸਟਡੀ ਕੀਤਾ ਹੈਗਾ ਲੇਕਿਨ ਇਹਦੇ ਵਿੱਚ ਪੁਨੀ ਕਾਫੀ ਐਫਰਟਸ ਪੋਸੀਬਲੂ ਕੀਤੇ ਗਏ ਨੇ ਪਹਿਲੇ ਆਲਰੇਡੀ ਲੇਕਿਨ ਫਿਰ ਜਲਦੀ ਇਹਨੂੰ ਰੈਸਟ ਕਰਵਾ ਕੋਈ ਨਵੀਂ ਅਪਲੀਕੇਸ਼ਨ ਵੀ ਦੇ ਕੇ ਗਏ ਨੇ ਵੀ ਇਹ ਜਿਹੜੀ ਨਰਸ ਹੈਗੀ ਆ ਜਿਹੜੀ ਜਿਹਦੇ ਕਰ ਮੋਸ਼ਨ ਹੋਇਆ ਉਹਨੂੰ ਵੀ ਗ੍ਰਸਤਾਨੀ ਕੀਤਾ ਕਿ ਉਹਦੀ ਪਾਸ ਕੋਈ ਅਖਰੀ ਅਪਲੀਕੇਸ਼ਨ ਦੇ ਗਏ ਪਰ ਨਹੀ ਉਸ ਬਾਰੇ ਅਸੀਂ ਮੈਂ ਚੈੱਕ ਕਰ ਲਵਾਂਗਾ ਸਾਰੀ ਫਾਈਲ ਮੰਗਾ ਕੇ ਇਨਵੈਸਟੀਗੇਸ਼ਨ ਚੈੱਕ ਕਰ ਲਾਂਗੇ ਉਹਦਾ ਵਿੱਚ ਕੀ ਰੋਲ ਹੈਗਾ ਸਾਰਾ ਅਸੀਂ ਵੈਰੀਫਾਈ ਕਰਾਂਗੇ ਸਾ ਜਿਹੜੀ ਸੈੱਟ ਬਣਾਈ ਉਹਨਾਂ ਚਾਰ ਸਾਲ ਦੇ ਬਗਾਲ ਦਾ ਟ੍ਰਾਂਸਫਰ ਹੋ ਗਈ ਤੇ ਫਿਰ ਸਾਨੂੰ ਨਹੀਂ ਸੈੱਟ ਕੋਈ ਗੱਲ ਨਹੀਂ ਜੀ ਡੀਐਸਪੀ ਸਾਹਿਬ ਨੇ ਉਹ ਦੇ ਫਾਰਦਰ ਡੇ ਅਫਸਰ ਆਉਣਗੇ ਉਹ ਨੂੰ ਚੀਜ਼ ਨੂੰ ਫਾਲੋ ਕਰਨਗੇ ਲੇਕਿਨ ਕਿੰਨੇ ਅਧਿਕਾਰੀ ਦੀ ਟੀਮ ਬਣਾਈ ਹੈ ਕਿੰਨੇ ਅਧਿਕਾਰੀ ਦੀ ਟੀਮ ਹੈ ਕਿਹੜੇ-ਕਿਹੜੇ ਹੈਗੇ ਨੇ ਵਿੱਚ ਆਹ ਇਹਦੇ ਵਿੱਚ ਡੀਐਸਪੀ ਇਹ ਮੋਲਕ ਸਿੰਘ ਸੁਪਰਵਾਈਜ਼ਰ ਐਸਐਚਯੂ ਦਿਨਾਗਰ ਤੇ ਸਾਰੇ ਮੇਨ ਯਰ ਐਸਐਚਯੂ ਹੈ ਐਂਡ ਜਾਰਸੀ ਹੈ ਇਹ ਸਾਰੇ ਫਾਲੋਅ ਅਪ ਕਰ ਰਹੇ ਨੇ ਪ੍ਰਾਪਰਟੀ ਵੇਚਣੇ ਔਰ ਖੀਦਨੇ ਕੇ ਲੀਏ ਸੰਪਰਕ ਕਰੇ ਫੇਅਰ ਡੀਲ